ਅਜੀਤ ਰਾਕੇਟ ਸਾਹਿਬ ਜਿਹੜੀ ਅੱਜ ਤੁਸੀਂ ਭਾਸ਼ਣ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਉਹਨਾਂ ਦਾ ਕੋਈ ਵੀ ਇਸ਼ਾਰਾ ਨਹੀਂ ਦਾ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਪਹੁੰਚਿਆ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੜੀ ਮੈਂ ਸਮਝਦਾ ਮੈਂ ਇਹ ਕਹਿੰਦਾ ਕਿ ਇਹ ਤਰੁਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਤਾਂ ਕਿੰਨੇ ਸੀਐਮ ਇੰਸਟਰ ਕਿੰਨੇ ਐਮਪੀ ਸਹਬਾਨ ਹਨ ਅਨੇ ਬੂਏ ਖੜੇ ਰਹਿੰਦੇ ਆ ਕਿ ਮਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ ਉੱਥੇ ਸਾਰੇ ਐਮਪੀ ਸਹਬਾਨ ਜਿੰਗਨ ਮੇਰੇ ਕੋਲ ਦਰਵਾਜ਼ਾ ਪੰਤਾ ਇਹਨਾਂ ਦੇ ਸਿੱਲਾਂ ਕੇ ਸਾਥੀਆਂ ਇਹਨਾਂ ਦੇ ਠੁੱਠੀ ਦੀ ਹੈ ਦਫ਼ਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਹੈ ਤੇ ਜਿੰਗਨ ਨੇ ਸਟੇਜ ਤੇ ਕਿਹਾ ਕਿ ਤਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਹਿਬ ਮੈਂ ਸਾਰੇ ਐਂਟਰੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਜੀਨੀ ਸਾਹਿਬ ਨਹੀਂ ਆ ਰਹੇ ਉਹ ਵੀ ਰਹੁ ਚੱਕਰ ਹੋ ਗਿਆ ਤੇ ਮੰਤਾ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾ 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 ਕਰ ਰੱਖੀ ਹੈ ਵਿਪਿੰਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਨਾਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਉਹ ਹੈਲੀਕਾਪਟਰ ਦਾ ਮਨੂਨ ਡਿਸੀਜਨ ਅਸੀਂ ਸਾਰਿਆਂ ਦਾ ਡਿਸੀਜਨ ਹੈ ਇਸ ਮੌਸਮ ਚ ਨਹੀਂ ਆਣਾ ਹੈ ਹੈਲੀਕਾਪਟਰ ਆਹ 2 ਘੰਟੇ ਚੰਦੀ ਹੀ ਰਗੜਾ ਮੈਂ ਪਹੁੰਚ ਗਿਆ ਉਹ ਜਾ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਕੇ ਪਾਉਂ ਮੇਂਹੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਨੇ ਆਦੇ ਅਸੀਂ ਗੱਡੀਆਂ ਚ ਤੁਰੇ ਫਿਰਾਂ ਭਾਈ ਜਾ ਦੇ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਇਹ ਨਾਲ হেলিকপ্টਰ ਦੇ ਘਰੋਂ ਨਹੀਂ ਨਿਕਲਦੇ ਚੜ੍ਹਨ ਹੈਲਿਕਾਪਟਰ ਤੇ ਆਤੀ ਜਦੋਂ ਉਹ ਵਕਾਸੀ ਜਾ ਗਿਆ ਜੇ ਤਰੀ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਆਏ ਹੈ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖੇ ਹੋ ਸੋ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਦੇ ਸਾਥ ਪਰਸੂ ਕਰਕੇ ਕਰੂਗਾ ਜਾਜੋ ਉਹਨੇ ਨਿਵੇੜਾ ਹੋ ਜਾਣਾ ਸੀ ਇੱਕ ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਹੈ ਚਾਹੇ ਐਕਸਪ੍ਰੈਸ ਹੋਏ ਹੈ ਚਾਹੇ ਇਕਨੋਮਿਕ ਹੋਰ ਦੇਤੇ ਰਹੇ ਤੇ ਦੇਖੋ ਗੱਲਾਂ ਕਰਨੀਆਂ ਬਾਤ ਸੁਖਲੀਆਂ ਪਰ ਬਕਰਤ ਸਾਹਿਬ ਮੰਨਿਆ ਉਵਾਈ ਜਾ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ ਮੰਤਰੀ ਆ ਸਕਦਾ ਸਰ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਉ ਦੱਸਿਆ ਖੁਦ ਆਪਣਾ ਗੰਟਰੀ ਸਾਹਿਬ ਨੇ ਪੰਜਾਬ ਦੇ ਨਾਲ ਹਰੇਕ ਜੱਟੇ ਨੂੰ ਮੌਕਾ ਲੱਗਿਆ ਚਾਹ ਤਰਤਾਰੂ ਖੰਗੇ ਵਾਲਾ ਮਸਲਾ ਸੀ ਹੈ ਹੋਰ ਵੀ ਚਾਹ ਬਰਕੰਦੀ ਪਰਾਲਾ ਜਿਹੜਾ ਮਸਲਾ ਸੀ ਹਰੇਕ ਮਸਲੇ 'ਚ ਹਮੇ ਪੰਜਾਬ ਜੁਨੇ ਤਾਂ ਹੀ ਮਨ ਨੂੰ ਕਿਹਾ ਮੈਂ ਕਹਿੰਦਾ ਤੁਸੀਂ ਪੰਜਾਬ ਦੇ ਇੰਵੈਸਟਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟ੍ਰਾਂਸਪੋਰਟ ਮਿਨਿਸਟਰ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਕੋਈ ਕੰਮ ਕਹਿਣ ਵਾਲਾ ਤੋਂ ਸਭ ਤਾਲੀ ਦੋਨਾਂ ਹੱਥਾਂ ਨਾਲ ਵਜਦੀ ਹੈ ਸਰ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਕੰਮ ਪਿਆਰਾ ਚੰਮ ਪਿਆਰਾ ਨਹੀਂ ਗੜਤਰੀ ਸਾਹਿਬ ਜੀ ਕਿਸੇ ਨੇ ਕਿਸੇ ਮੈਂ ਕਿਤੇ ਕਿਸੇ ਆਈ ਨਹੀਂ ਤੇ ਫੋਟੋ ਨਹੀਂ ਦੇਖੀ ਇਸ ਆਦੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਹੁਸ਼ੀ ਸਾਹਿਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰ ਮੰਜਨਰ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ ਤੇ ਉਹਨਾਂ ਨੂੰ ਕੋ ਅਵੇਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀ ਦੇ ਐਮਪੀ ਸਾਹਿਬਾਨ ਕੰਕਰੀ ਜੀ ਦੇ ਨਾਮ ਲੈਂਦੇ ਆ ਜੀ ਦੇ ਨਾਮ ਲੈ ਅੱਜ ਜਿਹੜਾ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਅੱਜ ਹੋਰ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦਾ ਵੀ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਰਨ ਦੇਖੋ ਹੋ ਸਕਦਾ ਵੀ ਦੂਜੀ ਪਾਰਟੀ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਨਹੀਂ ਲੈਣਾ ਥੋੜੇ ਤੋਂ ਕਿਹੜੇ ਲੁਕੇ ਆ ਜਦੋਂ ਤੋਂ ਕਿਹੜੇ ਨੂੰ ਇਹ ਕੋਲੇ ਆ ਕੇ ਚਲੇ ਜਦੋਂ ਤੱਕ ਕੁਝ ਨਹੀਂ ਲੱਗਿਆ ਇਹ ਸਰ ਲੀਡਰਸ਼ਿਪ ਹੈ ਇੱਥੇ ਜਿਹੜਾ ਆ ਕੇ ਤੁਰਗੇ ਸਾਹਿਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰਗੇ ਵਾਪਸ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਕਰੋੜ ਦਾ ਉਹ ਚਾਪੂ ਨੂੰ ਕੱਟ ਦੇ ਜਿੰਨੇ ਪੜ ਪਰ ਪਹਿਲੀ ਜਿਹੜੀ ਫੋਰ ਲਾਈਨ ਜਲੰਧਰ ਤੋਂ ਸ਼ਰਪਾ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਜੇ ਤੱਕ ਬਣ ਕੇ ਤਿਆਰ ਹੀ ਹੈ ਉਹੀ ਤੱਕ ਹੈ ਹੋ ਰਿਹਾ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾਤ ਨਾਲ ਸੋਚਦੇ ਆਂ ਸਾਹਿਬ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਥਾਲੀ ਦੋਨੋਂ ਹੱਥਾਂ ਨਾਲ ਵੇਚੀਏ ਬੈਠ ਕੇ ਮਸਲੇ ਹੱਲ ਕਰਾਓ ਇਹ ਉਹਨਾਂ ਨੇ ਆਏ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਨੂੰ ਲਾ ਕੇ ਕਿੱਥੇ-ਕਿੱਥੇ ਕੋਈ ਡਿਸਪੂਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗਲ ਕਿਸੇ ਹੋਰ ਦੇ ਪਾਣਾ ਚਾਹਦੇ ਆ ਪਰ ਗੜਜੋਂ ਨੂੰ ਲੈ ਕੇ ਇਹ ਮੇਰੇ ਚੱਲ